ਸੋ ਟੀਵੀ ਚੈਨਲ ਵਾਲੇ ਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜੋ ਇਹ ਸਾਰੇ ਸਮਾਗਮ ਨੂੰ ਲਾਈਵ ਕਰ ਰਹੇ ਨੇ ਜੀ। ਜਿਵੇਂ ਇਹ ਛੋਟੇ ਛੋਟੇ ਬੱਚੇ ਕੀਰਤਨ ਸਿੱਖ ਕੇ ਅੱਜ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਨੇ, ਸਾਡੀ ਬਦਕਿਸਮਤੀ ਇਹ ਹੈ ਵੀ ਸਾਡੇ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਸਿਰਾਂ ਤੇ ਅੱਜ ਕੇਸ ਮੌਜੂਦ ਨਹੀਂ। ਕੀ ਕਾਰਨ ਹੈ? ਜਿਹੜਾ 3 ਜਾਂ 4 ਸਾਲ ਦਾ ਬੱਚਾ ਮਾਂ ਦੀ ਗੋਦ ਵਿੱਚ ਬੈਠਾ, ਜਿਹਦੇ ਸਿਰ ਤੇ ਕੇਸ ਨਹੀਂ, 3 ਜਾਂ 4 ਸਾਲ ਦਾ ਬੱਚਾ ਇਹ ਗੱਲ ਨਹੀਂ ਕਹਿ ਸਕਦਾ ਵੀ ਮੈਂ ਕੇਸ ਨਹੀਂ ਰੱਖਣੇ। ਇਹਦਾ ਕੀ ਕਾਰਨ ਹੈ? ਇਹ ਘਾਟ ਹੈ ਸਾਡੀ, ਇਹ ਘਾਟ ਹੈ ਮਾਂ ਪਿਓ ਦੀ। ਮਾਂ ਪਿਓ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਸਿੱਖੀ ਦੇ ਲੜ ਲੱਗਣ। ਮਾਂ ਪਿਓ ਨੂੰ ਚੇਤਾ ਉਦਣ ਆਉਂਦਾ ਜਿੱਦਣ ਕਟਿੰਗ ਦੇ ਨਾਲ ਨਾਲ ਘਰ ਨਸ਼ੇ ਕਰਕੇ ਆਉਣ ਲੱਗ ਪੈਂਦਾ। ਉਦਣ ਕਹਿੰਦੇ ਨੇ ਵੀ ਗੁਰੂ ਹੁਣ ਕਿਰਪਾ ਕਰੇ, ਸਾਡੇ ਪੁੱਤ ਨੂੰ ਸਿੱਖੀ ਦੀ ਦਾਤ ਬਖਸ਼ੇ। ਮੇਰੀ ਗੱਲ ਦੁਬਾਰੋਂ ਫਿਰ ਧਿਆਨ ਨਾਲ, ਉਸ ਵਿੱਚ ਬੈਠਾ ਉਹ ਕਦੀ ਨਹੀਂ ਕਹਿੰਦਾ ਮੇਰੇ ਸਿਰ ਦੇ ਕੇਸ ਕਤਲ ਕਰੋ। ਤੁਸੀਂ ਆਪ ਇਸ ਗੱਲ ਦੇ ਜ਼ਿੰਮੇਵਾਰ ਹੋ। ਜਿੰਨੀਆਂ ਮਾਵਾਂ ਦੀ ਗੋਦ ਵਿੱਚ ਛੋਟੇ ਬੱਚੇ ਬੈਠੇ ਨੇ, ਜੇ ਸਿਰਾਂ ਤੇ ਕੇਸ ਨਹੀਂ, ਇਹਦੇ ਜ਼ਿੰਮੇਵਾਰ ਤੁਸੀਂ ਹੋ। ਅੱਜ ਖਾਲਸਾ ਪ੍ਰਗਟ ਦਿਹਾੜਾ ਮਨਾ ਰਹੇ ਆ। ਕਿਉਂ ਮਨਾ ਰਹੇ ਆ? ਖਾਲਸੇ ਦਾ ਜਨਮ ਹੋਇਆ ਸੀ। ਅਸੀਂ ਤੇ ਜਾ ਕੇ ਸੰਸਾਰ ਨੂੰ ਦੱਸਣਾ ਸੀ ਵੀ ਖਾਲਸਾ ਪ੍ਰਗਟ ਹੋਇਆ ਸੀ। ਸਾਡੀ ਬਦਕਿਸਮਤੀ ਇਹ ਹੈ, ਆਪਣੀ ਸਿੱਖ ਕੌਮ ਨੂੰ ਦੱਸਣਾ ਪੈ ਰਿਹਾ ਵੀ ਅਸੀਂ ਖਾਲਸੇ ਹਾਂ, ਅਸੀਂ ਸਿੱਖ ਹਾਂ, ਕੇਸ ਰੱਖੋ। ਅਸੀਂ ਦੂਜਿਆਂ ਨੂੰ ਤੇ ਕੀ ਦੱਸਣਾ ਸੀ ਵੀ ਕੇਸ ਰੱਖੋ, ਸਾਨੂੰ ਆਪਣੀ ਕੌਮ ਨੂੰ ਦੱਸਣਾ ਪੈ ਰਿਹਾ ਵੀ ਤੁਸੀਂ ਕੇਸ ਰੱਖੋ। ਜੇ ਅੱਜ ਦੇ ਦਿਨ ਇੱਥੋਂ ਜਿੰਨੀ ਵੀ ਸੰਗਤ ਆਈ ਹੈ, ਇਹ ਪ੍ਰਣ ਕਰਕੇ ਚਲੀ ਜਾਵੇ ਨਾ ਕਿ ਅਸੀਂ ਆਪਣੀ ਧੀ ਦਾ, ਆਪਣੇ ਪੁੱਤ ਦਾ ਆਨੰਦ ਕਾਰਜ ਉੱਥੇ ਕਰਾਂਗੇ ਜਿੱਥੇ ਪਰਿਵਾਰ ਅੰਮ੍ਰਿਤਧਾਰੀ ਹੋਵੇ, ਜਿੱਥੇ ਬੱਚੀ ਅੰਮ੍ਰਿਤਧਾਰੀ ਹੋਵੇ, ਜਿੱਥੇ ਬੱਚਾ ਅੰਮ੍ਰਿਤਧਾਰੀ ਹੋਵੇ। ਸਾਨੂੰ ਸਟੇਜਾਂ ਤੇ ਖੜੇ ਹੋ ਹੋ ਕੇ ਉੱਚੀ ਉੱਚੀ ਬੋਲਣ ਦੀ ਲੋੜ ਨਹੀਂ ਪੈਣੀ, ਸਿੱਖੀ ਦਾ ਪ੍ਰਚਾਰ ਆਪਣੇ ਆਪ ਹੋ ਜਾਣਾ। ਸੋ ਮੇਰੀ ਬੇਨਤੀ ਹੈ ਸਾਰੀ ਸਿੱਖ ਸੰਗਤ ਦੇ ਚਰਨਾਂ ਵਿੱਚ, ਜੇ ਅੱਜ ਇਹ ਸਮਾਗਮ ਮਨਾਉਣ ਲਈ ਇੱਥੇ ਬੈਠੇ ਆ ਤੇ ਇਹ ਪ੍ਰਣ ਜ਼ਰੂਰ ਕਰਕੇ ਜਾਈਏ। ਸਾਨੂੰ ਸਮਾਗਮਾਂ ਵਿੱਚ ਜਾ ਕੇ ਕੇਵਲ ਸੁਣ ਕੇ ਇਹ ਨਾ ਸੋਚੀਏ ਵੀ ਖਾ ਲਿਆ, ਪੀ ਲਿਆ, ਇੰਜੋਏ ਕਰ ਲਿਆ। ਨਹੀਂ, ਅਸੀਂ ਅੱਜ ਖਾਲਸੇ ਦਾ ਪ੍ਰਗਟ ਦਿਹਾੜਾ ਮਨਾ ਰਹੇ ਹਾਂ। ਪ੍ਰਗਟ ਦਿਹਾੜਾ ਕਹਿਣ ਤੋਂ ਭਾਵ ਸਾਡੀ ਕੌਮ ਦਾ ਜਨਮ ਦਿਨ ਹੈ ਅੱਜ। ਇਸ ਕਰਕੇ ਕੌਮਾਂ ਉਹ ਜੀਂਦੀਆਂ ਰਹਿੰਦੀਆਂ ਨੇ ਜਿਹੜੇ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ। ਤੇ ਤੁਸੀਂ ਸਾਰੇ ਜਿੰਨੇ ਬੈਠੇ ਹੋ, ਜਿਨ੍ਹਾਂ ਦੇ ਬੱਚਿਆਂ ਦੇ ਸਿਰ ਤੇ ਕੇਸ ਨਹੀਂ, ਸਾਰੇ ਸਿੱਖ ਇਤਿਹਾਸ ਨੂੰ ਭੁੱਲੇ ਬੈਠੇ ਹੋ। ਅੱਜ ਸਾਡਾ ਜਿਹੜਾ ਸਬੰਧ ਕਿੱਥੋਂ ਤੱਕ ਰਹਿ ਗਿਆ? ਕੇਵਲ ਤੇ ਕੇਵਲ ਅਸੀਂ ਖਾਣ ਤੱਕ ਸੀਮਿਤ ਰਹਿ ਗਏ। ਲੰਗਰ ਤਾਂ ਪ੍ਰਥਾ ਚਲਾਈ ਸੀ ਗੁਰੂ ਸਾਹਿਬ ਜੀ ਨੇ, ਕਿਸੇ ਭੁੱਖੇ ਦੇ ਮੂੰਹ ਵਿੱਚ ਪੈ ਜਾਵੇ। ਅਸੀਂ ਅੱਜ ਲੰਗਰ ਨੂੰ ਕੈਟਰਿੰਗ ਦਾ ਰੂਪ ਦੇ ਦਿੱਤਾ। ਖਾਣ ਨੂੰ ਵੱਖਰੇ ਵੱਖਰੇ ਪਦਾਰਥ ਸਾਡੇ ਕੋਲ ਮੌਜੂਦ ਨੇ, ਪਰ ਗੁਰੂ ਦੀ ਹਜ਼ੂਰੀ ਵਿੱਚ ਬੈਠਣ ਲਈ ਸਾਡੇ ਕੋਲ ਸਮਾਂ ਹੈ ਨਹੀਂ।
ਅੱਜ ਕੀ ਹਾਲਾਤ ਹੋ ਗਏ ਨੇ ਸਿੱਖ ਕੌਮ ਦੇ? ਪ੍ਰਬੰਧਕ ਸੋਚਦੇ ਨੇ ਵੀ ਅਸੀਂ ਆ ਸਮਾਗਮ ਉਲੀਕ ਲਿਆ, ਸਾਡੀ ਗੋਲਕ ਦੇ ਵਿੱਚ ਕਿੰਨੇ ਪੈਸੇ ਆਏ। ਸੰਗਤ ਜਿਹੜੀ ਆ ਉਹ ਸੋਚਦੀ ਆ ਅਸੀਂ ਗੁਰੂ ਘਰ ਤਾਂ ਜਾਈਏ ਵੀ ਲੰਗਰ ਕੀ ਬਣਾਇਆ ਹੋਇਆ। ਤੇ ਜਿਹੜੇ ਕਵੀਸ਼ਰੀ ਨੇ, ਕਥਾਵਾਚਕ ਨੇ, ਗਿਆਨੀ ਨੇ, ਜਿਹੜੇ ਲੋਕਾਂ ਨੂੰ ਉਪਦੇਸ਼ ਕਰਦੇ ਨੇ, ਉਹ ਸੋਚਦੇ ਨੇ ਵੀ ਇਹਨਾਂ ਸਾਡੇ ਅੱਗੇ ਕੀ ਮੱਥਾ ਟੇਕਿਆ। ਬਦਕਿਸਮਤੀ ਇਹ ਹੈ ਵੀ ਇਹ ਕੋਈ ਨਹੀਂ ਸੋਚਦਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਸਮਾਇਆ ਹੋਇਆ। ਸੋ ਜੇ ਅੱਜ ਅਸੀਂ ਸਾਰੇ ਇੱਥੇ ਬੈਠੇ ਆ, ਮੇਰੀ ਬੇਨਤੀ ਹੈ ਸ਼ਬਦ ਦੀ ਵਿਚਾਰ ਨੂੰ ਜ਼ਰੂਰ ਸੁਣ ਕੇ ਜਾਇਓ।